ਨਰਮੇ ਤੇ ਹਰੇ ਤੇਲੇ ਦਾ ਹਮਲਾ। ਦੇਖੋ ਕਿਸਾਨ ਵੀਰੋ, ਨਰਮੇ ਦੀ ਫਸਲ ਦੇਖਣ ਨੂੰ ਬਹੁਤ ਸੋਹਣੀ ਆ, ਪਰ ਆਹ ਦਿਨਾਂ ਦੇ ਵਿੱਚ ਆਪਾਂ ਅਕਸਰ ਹੀ ਦਵਾਈ ਮੰਗਦੇ ਹਾਂ ਦੁਕਾਨਾਂ ਤੋਂ ਵੀ ਯਾਰ ਤੇਲਾ ਹੈ। ਕਈ ਵਾਰੀ ਆਪਾਂ ਕਹਿੰਦੇ ਨੇ ਚਿੱਟਾ ਜਿਹਾ ਤੇਲਾ ਵੀ ਹੈ, ਤਾਂ ਫਿਰ ਆਪਾਂ ਨੂੰ ਇੱਥੇ ਬੜੀ ਵੱਡੀ ਕਨਫਿਊਜ਼ਨ ਹੈ। ਇੱਥੇ ਅਗਰ ਕੋਈ ਦਵਾਈ ਤੁਹਾਡੇ ਤੋਂ ਗਲਤ ਹੋ ਗਈ, ਇਹ ਉਸ ਸਟੇਜ ਤੇ ਆ ਨਰਮਾ, ਅਗਰ ਇੱਥੇ ਸਹੀ ਨਹੀਂ ਹੋਈ ਜਾਂ ਸਹੀ ਕੀੜੇ ਦਾ ਆਪਾਂ ਇਲਾਜ ਨਹੀਂ ਕਰਿਆ ਤਾਂ ਦਿੱਕਤਾਂ ਵੱਧ ਸਕਦੀਆਂ। ਹੁਣ ਤੁਹਾਨੂੰ ਮੈਂ ਦੱਸਦਾ ਵੀ ਇਹਦਾ ETL level ਹੈ ਜਿਹੜਾ, ਇਹਦਾ 6 ਪ੍ਰਤੀ ਬੂਟਾ ਆਪਾਂ ਨੂੰ ਅਗਰ ਮਿਲਦੇ ਆ ਤਾਂ ਉਹ ETL level cross ਆ। ਪਰ ਹੁਣ ਇੱਥੇ ਤੁਸੀਂ ਦੇਖੋ, ਹੁਣ ਇੱਥੇ ਮੇਰੀ ਦੁਕਾਨਦਾਰਾਂ ਨੂੰ ਵੀ ਬੇਨਤੀ ਹੈ ਵੀ ਇਸ ਸਟੇਜ ਦੇ ਉੱਪਰ ਇੱਕ ਦਵਾਈ ਜਿਹੜੀ ਓਲਾਲਾ ਜਾਂ ਪਨਾਮਾ ਦੀ ਜ਼ਰੂਰ ਕਰਾਓ, ਰეკਮੈਂਡੇਸ਼ਨ 'ਚ ਵੀ ਹੈ। ਕਈ ਵਾਰੀ ਆਪਾਂ ਇੱਥੇ ਚੱਕ ਕੇ ਇੱਥੇ ਕੋਈ ਅਕਟਾਰਾ ਵਗੈਰਾ ਨੇ ਹੁਣ ਕੰਮ ਨਹੀਂ ਕਰਨਾ ਇਸ ਤਰ੍ਹਾਂ ਦੀ ਸਟੇਜ ਦੇ ਵਿੱਚ। ਅਗਰ ਪੱਤੇ ਇਸ ਹਾਲਾਤ 'ਚ ਦੇਖੋ, ਬਾਹਰੀ ਜਿਹੜੇ ਕੰਨੀਆਂ ਉਹ ਪੀਲੀਆਂ ਹੋ ਚੁੱਕੀਆਂ ਤੇ ਪੱਤਾ ਕੌਲੀ ਬਣਨ ਦੀ ਸਟੇਜ 'ਚ ਚਲਾ ਗਿਆ। ਇਸ ਤੋਂ ਬਾਅਦ ਆਹ ਸਟੇਜ ਆ ਜੂ, ਇਹ ਲਾਲ ਹੋ ਕੇ ਮਤਲਬ ਭੁਰਭੁਰਾ ਹੋ ਜੂ, ਕਲੋਰੋਫਿਲ ਖਤਮ ਹੋ ਜੂ ਤੇ ਜਿਹੜੀ ਖੁਰਾਕ ਇਹਨੇ ਬੂਟੇ ਨੂੰ ਬਣਾ ਕੇ ਦੇਣੀ ਆ ਉਹ ਬੰਦ ਕਰ ਜੂਗਾ। ਇਹ ਇੱਕ ਬੜਾ ਜਿਹਾ ਕਰੂਸ਼ਲ ਜਿਹਾ ਟਾਈਮ ਆ, ਅਗਰ ਇਸ ਸਟੇਜ ਦੇ ਉੱਪਰ ਤੁਸੀਂ ਸਹੀ ਦਵਾਈ ਦਿੱਤੀ ਗਈ। ਦੇਖੋ ਆਪਣਾ ਸਾਰਿਆਂ ਦੇ ਫਰਜ਼ ਹੈ, ਵਿੱਚ ਦੁਕਾਨਦਾਰਾਂ ਦਾ ਵੀ ਫਰਜ਼ ਹੈ, ਕਿਸਾਨਾਂ ਦਾ ਵੀ ਫਰਜ਼ ਹੈ। ਕਿਸਾਨਾਂ ਨੂੰ ਵੀ ਇਹ ਹੈ ਵੀ ਬਾਹਲੀ ਸਸਤੀ ਦੇ ਚੱਕਰ 'ਚ ਨਾ ਪੈ ਕੇ ਇੱਥੇ ਇੱਕ ਦਵਾਈ ਓਲਾਲਾ ਪਨਾਮਾ ਦੀ ਕਰਨ, ਕਿਉਂਕਿ ਉਹਦੇ ਬਹੁਤ ਵਧੀਆ ਰਿਜ਼ਲਟ ਆਉਂਦੇ ਹਰੇ ਤੇਲੇ ਤੋਂ। ਅੱਜ ਦੀ ਘੜੀ ਹਰਾ ਤੇਲਾ ਹੀ ਦੇਖਣ ਨੂੰ ਜ਼ਿਆਦਾ ਮਿਲਿਆ, ਜਿਹੜਾ ਚਿੱਟਾ ਤੇਲਾ ਉਹ ਕਿਤੇ ਜ਼ਿਆਦਾ ਸਾਨੂੰ ਦੇਖਣ ਨੂੰ ਨਹੀਂ ਮਿਲਿਆ। ਬਾਲ ਫਾਰਮੇਸ਼ਨ ਸਟਾਰਟ ਹੋ ਚੁੱਕੀ ਹੈ ਔਰ ਜਿਹੜੀ ਹਰੇ ਤੇਲੇ ਦਾ ਨੁਕਸਾਨ ਆ ਉਹ ਕਾਫੀ ਦਿਖ ਰਿਹਾ ਹੈ। ਹਰੇ ਤੇਲੇ ਦੀਆਂ ਆ ਤੁਹਾਨੂੰ ਨਿਸ਼ਾਨੀਆਂ ਵੀ ਇੱਕ ਵਾਰੀ ਫੇਰ ਮੈਂ ਦੱਸ ਦਿੰਦਾ। ਦੇਖੋ ਪੱਤੇ ਦੀਆਂ ਜਿਹੜੀਆਂ ਬਾਹਰਲੀਆਂ ਨੋਕਾਂ ਉਹ ਪੀਲੇ ਰੰਗ ਦੀਆਂ ਪੈਣਗੀਆਂ ਸ਼ੁਰੂਆਤ ਦੇ ਵਿੱਚ, ਪੱਤਾ ਥੱਲੇ ਨੂੰ ਕੌਲੀ ਬਣਨ ਦੀ ਸਥਿਤੀ 'ਚ ਜਾ ਸਕਦਾ ਤੇ ਉਸ ਤੋਂ ਬਾਅਦ ਜਿਹੜਾ ਇਹ ਪੀਲੇ ਤੋਂ ਲਾਲੀ 'ਚ ਆਜੂ ਤੇ ਫਿਰ ਇਹ ਭੁਰਭੁਰਾ ਹੋ ਕੇ ਕੀ ਹੈ, ਟੁੱਟਣ ਲੱਗ ਜੂਗਾ। ਤਾਂ ਜਦੋਂ ਟੁੱਟਣ ਲੱਗ ਗਏ, ਨੁਕਸਾਨ ਦੀ ਸਟੇਜ ਆ, ਇੱਥੋਂ ਤੱਕ ਆਪਾਂ ਨਹੀਂ ਜਾਣ ਦੇਣਾ। ਤਾਂ ਹਰੇ ਤੇਲੇ ਦਾ ਟਾਈਮ ਸਿਰ ਰਹਿੰਦੇ, ਹੁਣ ਬੜਾ ਵਧੀਆ ਟਾਈਮ ਹੈ, ਅੱਧਾ ਕੁ ਸਾਉਣ ਚਲਿਆ ਗਿਆ, ਮੌਸਮ ਵੀ ਤਕਰੀਬਨ ਹੁਣ ਖੁੱਲਣ ਲੱਗ ਗਿਆ। ਇਹ ਤੋਂ ਪਹਿਲਾਂ ਚਲੋ ਇੱਕ ਸਮੱਸਿਆ ਰਹੀ ਸੀ ਜ਼ਿਮੀਂਦਾਰ ਦੀ, ਬਾਰਿਸ਼ਾਂ ਬਹੁਤ ਸੀ, ਪਰ ਹੁਣ ਜੇ ਆਪਾਂ ਸੋਚੀਏ ਵੀ ਕੋਈ ਹਲਕੀ ਕਰ ਲਈਏ, ਫੁਲਕੀ ਕਰ ਲਈਏ, ਫੇਰ ਨਹੀਂ, ਹੁਣ ਹਲਕੀ ਫੁਲਕੀ ਦਾ ਟਾਈਮ ਨਹੀਂ ਹੈ ਜੀ। ਹੁਣ ਜਿਹੜੀ ਤੁਹਾਨੂੰ ਦਵਾਈ ਕਰਨੀ ਬਣਦੀ ਹੈ ਉਹ ਤੁਹਾਡੀ ਜਿਹੜੀ ਵਧੀਆ ਚੰਗੀ ਦਵਾਈ ਹੀ ਵਰਤੋ। ਉਸ ਤੋਂ ਬਾਅਦ ਰੂਟੀਨ ਦੇ ਵਿੱਚ ਜਿਵੇਂ ਕੋਈ ਤੁਹਾਡੀ ਲੈਨੋ ਵਗੈਰਾ ਜਾਂ ਜੋ ਵੀ ਰਿਕਮੈਂਡੇਸ਼ਨ ਹੈਗੀ ਯੂਨੀਵਰਸਿਟੀ ਦੀ, ਉਸ ਹਿਸਾਬ ਨਾਲ ਦਵਾਈਆਂ ਜਿਹੜੀਆਂ ਅੱਗੇ ਜ਼ਰੂਰ ਵਰਤਿਓ। ਤਾਂ ਹੁਣ ਖਾਸ ਕਰ ਮੇਰੀ ਫੇਰ ਬੇਨਤੀ ਹੈ ਦੁਕਾਨਦਾਰਾਂ ਨੂੰ ਵੀ ਤੇ ਕਿਸਾਨਾਂ ਨੂੰ ਵੀ, ਇਸ ਟਾਈਮ ਤੇ ਕੋਈ ਵੀ 19-21 ਦਵਾਈ ਨਹੀਂ ਵਰਤਣੀ ਪਲੀਜ਼, ਕਿਉਂਕਿ ਨਰਮੇ ਦਾ ਬੜਾ ਕਰੂਸ਼ਲ ਜਿਹਾ ਟਾਈਮ। ਅਗਰ ਇੱਥੇ ਸਹੀ ਸੰਭ ਗਿਆ ਤਾਂ ਨਰਮਾ ਤੁਹਾਡਾ ਕਾਮਯਾਬ ਹੋ ਜਾਏਗਾ। ਅਗਰ ਇੱਥੇ ਥੋੜੀ ਬਹੁਤੀ ਕੋਈ ਸਮੱਸਿਆ ਆ ਗਈ, ਕੋਈ ਹਲਕੀ ਦਵਾਈ ਦੇ ਚੱਕਰ 'ਚ ਪੈ ਗਏ, ਤਾਂ ਹੋ ਸਕਦਾ ਆਪਾਂ ਫਿਰ ਮੇਜਰ ਸਮੱਸਿਆ ਦਾ ਕਿਸੇ ਦਾ ਸਾਹਮਣਾ ਕਰੀਏ। ਹਰੇ ਤੇਲੇ ਦਾ ਕਾਫੀ ਅਟੈਕ ਦੇਖਣ ਨੂੰ ਮਿਲਿਆ ਕੁਛ ਏਰੀਏ ਦੇ ਵਿੱਚ, ਕੁਛ ਹੈ ਵੀ ਨਹੀਂ, ਕੋਈ ਜ਼ਰੂਰੀ ਨਹੀਂ ਵੀ ਸਾਰਿਆਂ ਦੇ ਆ, ਪਰ ਜਿੱਥੇ ਹੈ ਉੱਥੇ ਉਸ ਪ੍ਰੋਪਰ ਦਵਾਈ ਦਾ ਹੀ ਵਰਤੋਂ ਆ ਜਿਹੜੀ ਕੀਤੀ ਜਾਣੀ ਚਾਹੀਦੀ ਹੈ।